ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ, ਠੀਕ ਹੈ। ਤੇ ਓਹੋ, ਹਾਂਜੀ, ਆਪਣੇ ਆ ਗਏ ਬਾਈ ਪਾਰਸਲ ਨਾਇਕਾ ਤੋਂ। ਰਿੱਕੀ ਵੀ ਆ ਗਏ। ਰਿੱਕੀ ਲੈ ਕੇ ਆਇਆ ਜੁਝਾਰ ਵਾਸਤੇ ਸਮਾਨ ਮਦਰ ਕੇਅਰ ਤੋਂ। ਉਹ ਆਪਾਂ ਦੇਖਾਂਗੇ ਕੀ ਲੈ ਕੇ ਆਏ। ਉਹ ਕਿੱਥੇ ਆਪਣੇ ਪਾਰਸਲ ਕਿੱਥੇ ਰੱਖਤੇ?
ਪਿੱਛੇ ਰੱਖਿਆ।
ਪਾਰਸਲ ਪਤਾ ਨਹੀਂ ਕਿੱਥੇ ਰੱਖਤੇ। ਵੀਰਪਾਲ ਕੌਰ ਨੇ ਆ ਪਿਆ। ਹੁਣ ਇਹ ਆਪਾਂ ਖੋਲ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਕੀ ਸਮਾਨ ਆਇਆ, ਕਿਉਂਕਿ ਮੈਂ ਨਾਇਕਾ ਤੋਂ ਆਨਲਾਈਨ ਆਰਡਰ ਕੀਤਾ ਸੀਗਾ, ਠੀਕ ਹੈ। ਖੋਲ ਕੇ ਦਿਖਾਉਣੀ ਆ ਤੁਹਾਨੂੰ ਕੀ ਕੀ ਆਇਆ ਗਾ। ਲੈ ਵੀਰਪਾਲ, ਮੈਂ ਖੋਲ ਕੇ ਦਿਖਾਉਣੀ ਆ। ਕੈਂਚੀ ਦੇ ਦਿਓ ਕਿ ਇਹਦੇ ਨਾਲ ਹੀ ਖੁੱਲ ਜੂ। ਇਸ ਵਾਰ ਮੈਂ ਕਿਉਂਕਿ ਸਾਲ ਬਾਅਦ, ਘੱਟੋ ਘੱਟ ਇੱਕ ਸਾਲ ਬਾਅਦ ਮੈਂ ਦੁਬਾਰੇ ਆਪਦੀ ਸ਼ਾਪਿੰਗ ਆ ਜਿਹੜੀ ਉਹ ਸਟਾਰਟ ਕੀਤੀ ਆ ਆਨਲਾਈਨ। ਪਹਿਲਾਂ ਮੇਰੇ ਪਾਰਸਲ ਬਾਹਲੇ ਆਉਂਦੇ ਹੁੰਦੇ ਸੀ, ਰਿੱਕੀ ਮੈਨੂੰ ਲੜਨ ਲੱਗ ਗਏ ਸੀਗੇ ਵੀ ਇੰਨੇ ਪਾਰਸਲ, ਇੰਨੇ ਪਾਰਸਲ। ਚਲੋ ਹੁਣ ਇਹ ਚੀਜ਼ ਮੈਂ ਦੁਬਾਰੇ ਸਟਾਰਟ ਕਰ ਲਈ ਆ। ਹੂ ਹੂ, ਕਿਆ ਆਇਆ ਹੈ? ਬਲੈਕ ਹੇਅਰ ਡਾਈ ਸ਼ੈਂਪੂ। ਇਹ ਤਾਂ ਮੈਂ ਮੰਗਵਾਇਆ ਹੀ ਨਹੀਂ ਸੀਗਾ। ਫਰਾਡ ਹੋ ਗਿਆ ਮੇਰੇ ਨਾਲ। ਮੈਂ ਤਾਂ ਸ਼ੇ ਹਾਂ ਸੀਗਾ, ਆਪਾਂ ਉਹ ਕਰ ਦਿੰਦੇ ਆ, ਰਿਟਰਨ ਪਾ ਦਾਂਗੇ।
ਉਹ ਸਾਂਭ ਕੇ ਰੱਖੇ ਦਾ ਉਹ।
ਰਿੱਕੀ ਨੂੰ ਕਹਿ ਕੇ ਮੈਂ ਰਿਟਰਨ ਪਵਾ ਦੂੰਗੀ। ਚਾਰ ਸੌ ਅਠਾਨਵੇਂ ਇਹ ਤੇ ਲਿਖਿਆ ਤਾਂ ਇਹੀ ਹੋਇਆ, ਪਰ ਇਹ ਤਾਂ ਮੈਂ ਮੰਗਵਾਇਆ ਹੀ ਨਹੀਂ ਸੀਗਾ ਡਾਈ ਸ਼ੈਂਪੂ।
ਗਲਤੀ ਨਾਲ ਆ ਗਿਆ ਹੋਣਾ।
ਐਡਰੈਸ ਤਾਂ ਆਪਣਾ ਹੀ ਪਾਇਆ ਹੋਇਆ ਹੈਗਾ।
ਕਈ ਵਾਰ ਹੋ ਜਾਂਦਾ।
ਦੇਖਾਂ ਮੈਂ ਮੇਰੇ ਵਾਲੇ ਤੇ ਇੱਥੇ ਲੈ ਦੇਈ ਮੜੇ ਬਈ। ਗਾਈਜ਼, ਆਪਣੇ ਨਾਲ ਤਾਂ ਫਰਾਡ ਵਾਲਾ ਕੰਮ ਹੀ ਹੋ ਗਿਆ। ਪਤਾ ਨਹੀਂ ਇਹ ਕਿਹਨੇ ਮੰਗਾਇਆ, ਕਿਵੇਂ ਮੰਗਾ ਲਿਆ। ਰਿੱਕੀ ਤੋਂ ਪੁੱਛਾਂਗੇ ਵੀ ਉਹਨਾਂ ਨੇ ਤਾਂ ਨਹੀਂ ਮੰਗਾਇਆ, ਪਰ ਮੈਨੂੰ ਤਾਂ ਲੱਗਦਾ ਨਹੀਂ ਵੀ ਉਹਨਾਂ ਨੇ ਮੰਗਵਾਇਆ ਹੋਊਗਾ। ਐਡਰੈਸ ਮੇਰਾ ਭਰਿਆ ਹੋਇਆ ਸੀਗਾ, ਜਾਂ ਰਾਜੂ ਤੋਂ ਪਤਾ ਕਰਾਂਗੇ।
ਬਲੈਕ ਹੇਅਰ, Black hair.
ਹੈਂ? ਹਾਂ, ਇਹ ਕਿਹਨੇ ਆਰਡਰ ਕੀਤਾ ਇਹ?
ਹਾਂ, ਰਾਜੂ ਦੀ ਜਿੰਨੇ ਨਾ ਮੰਗਾਇਆ ਹੋਵੇ ਕਿਤੇ।
ਹਾਂ, ਕਿਉਂਕਿ ਮੈਂ ਤਾਂ ਇਹ ਆਰਡਰ ਕੀਤਾ ਹੀ ਨਹੀਂ ਹੈਗਾ। ਕੀ ਪਤਾ ਕਿਹਨੇ ਆਰਡਰ ਕੀਤਾ ਇਹ। ਆਹ ਦੇਖਦੇ ਆ, ਮੇਰਾ ਤਾਂ ਆਹ ਆਰਡਰ ਆਇਆ ਗਾ। ਇਹ 'ਚ ਦੇਖਦੇ ਆ ਆਪਾਂ ਕੀ ਕੀ ਸਮਾਨ ਆਇਆ ਨਾਇਕਾ ਤੋਂ, ਕਿਉਂਕਿ ਨਾਇਕਾ ਕਦੇ ਵੀ ਗਲਤ ਚੀਜ਼ ਨਹੀਂ ਭੇਜਦੀ, ਮੈਨੂੰ ਇੰਨਾ ਪਤਾ ਹੁੰਦਾ। ਬਿੱਲ ਆ ਗਿਆ। ਬਿੱਲ ਇਹ ਤੇ ਲਿਖਿਆ ਇੱਕ ਹਜ਼ਾਰ ਚੌਂਹਠ ਰੁਪਏ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਲਓ ਜੀ, ਇੱਕ ਤਾਂ ਆਪਣੇ ਕੋਲ ਆਇਆਗਾ ਹੈਂਡ ਕਰੀਮ ਮੰਗਵਾਈ ਹੈ ਮੈਂ, ਠੀਕ ਹੈ। ਮੈਂ ਯੂਜ਼ ਕਰਕੇ ਦੇਖੂੰਗੀ ਕਿਉਂਕਿ ਮੇਰੇ ਹੱਥ ਬਹੁਤ ਡਰਾਈ ਰਹਿੰਦੇ ਆ, ਤਾਂ ਕਹਿੰਦੇ ਇਹ ਬਹੁਤ ਵਧੀਆ ਕਰੀਮ ਹੈਗੀ। ਫਿਕਸ ਡਰਮਾ ਦੀ ਐਂਟੀ ਹੈਂਡ ਕਰੀਮ ਮੰਗਵਾਈ ਆ ਫਸਟ ਤੇ, ਠੀਕ ਹੈ। ਸੈਕੰਡ ਮੈਂ ਮੰਗਵਾਇਆਗਾ ਬਾਈ ਮੈਨੀਕਿਉਰ ਤੇ ਪੈਡੀਕਿਉਰ ਕਿੱਟ ਮੰਗਵਾਈ ਆ, ਠੀਕ ਹੈ। ਮੈਂ ਘਰੇ ਹੀ ਮੈਨੀਕਿਉਰ ਪੈਡੀਕਿਉਰ ਕਰਕੇ ਦੇਖੂੰਗੀ ਕਿਸ ਹਿਸਾਬ ਨਾਲ ਹੱਥਾਂ ਪੈਰਾਂ ਦੇ ਹਾਲਾਤ ਹੋਏ ਪਿਆ ਗਰਮੀ ਕਰਕੇ, ਤਾਂ ਦੇਖੂੰਗੀ ਵੀ ਕਿੱਦਾਂ ਦਾ ਰਿਜ਼ਲਟ ਆ, ਫਿਰ ਤੁਹਾਨੂੰ ਵੀ ਦੱਸ ਦੂੰਗੀ। ਤੇ ਇੱਕ ਇਹਨਾਂ ਨੇ ਆ ਫ੍ਰੀ ਭੇਜਿਆ ਗਾ ਫੋਮਿੰਗ ਕਲੀਨਜ਼ਰ ਜੈਲ ਸੀਰਾਵੀ ਦੀ, ਠੀਕ ਆ। ਇਹ ਵੀ ਵਧੀਆ ਹੁੰਦਾ ਗਾ, ਇਹ ਇਹਨਾਂ ਨੇ ਨਾਲ ਫ੍ਰੀ ਭੇਜਿਆ ਗਾ। ਤੇ ਇੱਕ ਆਪਣੇ ਕੋਲ ਆ ਡੱਬੇ ਚ ਆਈ ਹੈ ਚੀਜ਼, ਇਹ ਦੇਖਦੇ ਆਪਾਂ ਕੀ ਹੈਗਾ। ਆਹ ਤਾਂ ਜਮਾਂ, ਕਿਉਂਕਿ ਨਾਇਕਾ ਨਾਇਕਾ ਦੀ ਐਪ ਤੋਂ ਮੈਂ ਤਾਂ ਕਰਦੀ ਆ ਵੀਰਪਾਲ shopping, ਇਹ ਕੋਈ ਗਲਤ ਚੀਜ਼ ਨਹੀਂ ਭੇਜਦੇ। ਆ ਤਾਂ ਮੇਰੇ ਨਾਲ ਸ਼ਰੇਆਮ ਦਿਨ ਦਿਹਾੜੇ ਧੋਖਾ ਹੋ ਗਿਆ ਉਹਦੇ। ਆਪਾਂ ਤਾਂ ਇਹ ਵੀ ਨਹੀਂ ਚੈੱਕ ਕੀਤਾ ਵੀ ਨਾਇਕਾ ਤੋਂ ਤਾਂ ਇਹ ਆਇਆ ਨਹੀਂ, ਵੀ ਹੋਰ ਆਪਾਂ ਕਿਹੜੀ ਐਪ ਤੋਂ ਉਹ ਕੀਤਾ ਗਾ।
ਹੂੰ।
ਲਓ ਜੀ, ਬੋਡੀ ਸਕਰਬ ਹੈਗਾ, ਸਪੈਸ਼ਲੀ ਫॉर ਮੈਂ ਹੱਥਾਂ ਵਾਸਤੇ ਮੰਗਵਾਇਆ ਹੈਗਾ, ਠੀਕ ਆ, ਹੱਥਾਂ ਤੇ ਪੈਰਾਂ ਵਾਸਤੇ।
ਉਹ ਇਹਦਾ ਵਿਆਹ ਹੋ ਗਿਆ।
ਚਾਰ ਸੌ ਰੁਪਏ ਦਾ ਆਇਆਗਾ। ਇਹਦੇ ਜਿਹੜੇ ਸੀਗੇ ਬੈਸਟ ਸੈਲਰ ਸੀਗਾ ਤੇ ਇਹ ਤੇ ਇੱਕ ਇਹਦੇ ਰਿਵਿਊ ਬੜੇ ਅੱਛੇ ਸੀਗੇ। ਤਾਂ ਆਪਾਂ ਤਿੰਨ ਚੀਜ਼ਾਂ ਮੰਗਵਾਈਆਂ ਨੇ, ਠੀਕ ਆ। ਤਿੰਨ ਚੀਜ਼ਾਂ ਆਪਣੀਆਂ ਆਈਆਂ ਨੇ। ਇਹ 'ਚ ਇੱਕ ਆਪਾਂ ਨੂੰ ਆਹ ਚੀਜ਼ ਫ੍ਰੀ ਆਈ ਆ, ਠੀਕ ਹੈ। ਇਹ ਵਾਲੀਆਂ ਚੀਜ਼ਾਂ ਨੇ, ਇਹ ਆਪਾਂ ਅੱਜ ਲੈ ਕੇ ਜਾਂਦੇ ਆ ਘਰੇ, ਇਹ ਕਰਕੇ ਦੇਖਾਂਗੇ ਅਪਲਾਈ, ਦੇਖਦੇ ਆ ਫਿਰ ਕੀ ਰਿਜ਼ਲਟ ਆ। ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹਦੇ ਰਿਜ਼ਲਟ ਜ਼ਰੂਰ ਸ਼ੇਅਰ ਕਰੂੰਗੀ। ਇਹ ਆ ਤਾਂ ਮੇਰੇ ਨਾਲ ਧੋਖਾ ਹੀ ਹੋ ਗਿਆ ਗਾਈਜ਼, ਮੰਗਵਾਇਆ ਕੀ ਸੀ ਤੇ ਨਿਕਲਿਆ ਕੀ, ਮੋਏ ਮੋਏ ਹੋ ਗਿਆ।
ਮੋਏ ਮੋਏ ਹੋ ਗਿਆ।
ਗੱਲ ਪੱਕੀ ਹੈ, ਚਾਰ ਸੌ ਅਠਾਨਵੇਂ ਰੁਪਈਆਂ ਦਾ ਗਾਈਜ਼ ਮੇਰੇ ਨਾਲ ਮੋਏ ਮੋਏ ਹੋ ਗਿਆ। ਕਈ ਵਾਰ ਮੈਨੂੰ ਤਾਂ ਲੱਗਦਾ ਕਿਸੇ ਨੇ ਫਰਾਡ ਕੀਤਾ, ਆਪਾਂ ਨੂੰ ਹੀ ਭੇਜਤਾ। ਤੁਸੀਂ ਕੀ ਕਹਿਣੇ ਹੋ?
ਹੋ ਸਕਦਾ ਕੁਛ ਵੀ ਹੋ।
ਤੁਹਾਨੂੰ ਨਹੀਂ ਲੱਗਦਾ ਮੇਰੇ ਨਾਲ ਫਰਾਡ ਹੋ ਗਿਆ? ਚਾਰ ਸੌ ਅਠਾਨਵੇਂ ਦਾ ਜਵਾਕੋ ਆਪਾਂ ਪੀਜ਼ਾ ਖਾਂਦੇ। ਰਿੱਕੀ ਤੋਂ ਪੁੱਛ ਗਿਆ, ਰਿੱਕੀ ਤੋਂ ਪੁੱਛ ਕੇ ਆਉਣੀ ਆ ਮੈਂ, ਖੜ ਜਾ। ਮੁੰਡਿਆਂ ਨੂੰ ਨਾ, ਮੁੰਡਿਆਂ ਨੂੰ shopping ਕਰਨ ਦਾ ਸੱਚੀ ਨਹੀਂ ਪਤਾ ਹੁੰਦਾ। ਅੱਜ ਮੈਂ ਮਦਰ ਕੇਅਰ ਤੋਂ ਪ੍ਰੋਡਕਟ ਮੰਗਵਾਏ ਆ ਰਿੱਕੀ ਦੇ। ਪ੍ਰੋਡਕਟ ਤਾਂ ਚੱਲ ਸਾਰੇ ਸਹੀ ਲਿਆਂਦੇ, ਜੁਝਾਰ ਵਾਸਤੇ ਦੋ ਕੱਪੜੇ ਲਿਆਂਦੇ ਤੇ ਦੋਨੋਂ ਕੱਪੜੇ ਇੰਨੇ ਨੇ ਨੀਵੇਂ। ਉੱਤੋਂ ਤੂੰ ਕੱਚ ਕੱਚਾ ਦੇਖ ਉਹਦਾ ਜੁਝਾਰ ਦਾ ਜਿਹੜਾ ਲਿਆਂਦਾ। ਲੈ ਕੇ ਤਾਂ ਫੜ ਕੇ ਲਿਆ ਦੇ ਵੀਰੇ ਤੋਂ, ਫੜ ਕੇ ਤਾਂ ਲਿਆ, ਤੂੰ ਖੁਦ ਕਹੇਗੀ।
ਲਿਆ ਕੇ ਦੇ।
ਦਿਖਾ। ਹਾਂ ਜਾ ਮੈਕੂ ਲੈ ਕੇ ਆ। ਦੇਖ ਤਾਂ ਸਹੀ ਵੀਰਪਾਲ, ਦੇਖੋ ਤਾਂ ਸਹੀ ਮੈਕੂ
ਓਹੋ,
ਕਲਰ ਦੇਖੀ।
ਹੁਣ ਮੇਰੇ ਮੂੰਹ ਚੋਂ ਕੁਝ ਹੋਰ ਨਿਕਲ ਰਿਹਾ ਸੀ ਐਵੇਂ ਫਿਰ।
ਆ ਦੇਖ, ਆ ਦੇਖ।
ਲੈ,
ਕੱਛਾ ਤਾਂ ਦੇਖ ਲੋ।
ਇਹਦਾ ਜਮੀ ਉਹੀ ਆ।
ਚਲ ਆ ਸੋਹਣਾ ਲੱਗਿਆ ਮੈਨੂੰ, ਆ ਮੈਨੂੰ ਸੋਹਣਾ ਲੱਗਿਆ ਵੀਰਪਾਲ, ਆ ਸੋਹਣਾ ਗਾ ਸੂਟ ਆ, ਬਹੁਤ ਸੋਹਣਾ ਗਾ, ਠੀਕ ਹੈ, ਮੈਂ ਮੰਨਦੀ ਆ।
ਆਈ ਦਾ ਕਲਰ ਥੋੜਾ ਲਾਈਟ ਜਿਹਾ ਗਾ।
ਨਹੀਂ ਚੱਲ ਆ ਕੱਛਾ ਤਾਂ ਦੇਖ ਲੋ, ਆ ਕਿੱਥੇ ਆ ਜੂ ਲੱਕ ਉਹਦੇ ਐਡਾ ਵੱਡਾ।
ਜੂਜੂ ਦੀ ਲਾ ਕੇ ਦੇਖੀ ਕਲਰ ਦੇਖ। ਜੂਜੂ
ਆ ਠੀਕ ਆ, ਕ੍ਰੌਪਸ ਠੀਕ ਨੇ। ਲੈ ਦੇਖੀ,
ਕਹੇ ਤਾਂ ਲੋਰ ਬਣ ਗਈ।
ਹੋਰ ਇਹ ਤੇ ਲੋਅਰ ਬਣ ਗਈ। ਲੈ ਇਹਦੀ ਦੱਸ, ਦੇਖ ਲੈ ਵੀਰਾਂ,
ਆ ਤਾਂ ਜਮੀ ਬੇਕਾਰ ਆ, ਦੇਖੀ।
ਕਲਰ ਦੇਖੋ, ਆ ਸੋਹਣਾ ਜਿਹਾ ਰੈੱਡ ਲਾਈਨ ਵਾਲਾ।
ਦੱਸ ਦੋ ਹੁਣ ਮੈਨੂੰ ਇਹ ਕੋਈ ਗੱਲ ਆ?
ਆ ਵੀ ਨਹੀਂ ਹੋਣਾ ਜੂਜੂ ਦੇ ਤਾਂ।
ਹੋ ਗਈ ਪੂਰੀ।
ਦੇਖ ਲੈ ਵੀਰਪਾਲ, ਹੁਣ ਇਹ ਬਠਿੰਡੇ ਜਾ ਕੇ ਵਾਪਸ ਕਰਕੇ ਆਉਣੇ ਪੈਣਗੇ।
ਓਕੇ ਜੀ, ਬਾਏ ਬਾਏ। ਕਿਸੇ ਨੂੰ ਦੇ ਦਿਓ।
ਸਾਂਭ ਕੇ ਰੱਖ ਲਓ। ਨਹੀਂ
ਉਹਨੇ ਦੇ ਕੱਪੜੇ ਨਹੀਂ ਹੋਣੇ ਮੈਨੂੰ ਲੱਗਦਾ ਜਿੰਨਾ ਤੇਲ ਫੂਕਿਆ ਜਾਊ ਹੈ।
ਅਠਾਰਾਂ ਤੋਂ ਚੌਵੀ ਮਹੀਨਿਆਂ ਵਾਸਤੇ ਆ।
ਹਾਂ ਉਹ ਦੇਖ ਲਾ, ਆ ਲਾਈ ਆ ਉਹਨੇ।
ਜੋ ਜੋ ਦੇਖ ਲੈ ਤੇਰੇ ਡੈਡੀ ਨੇ ਬਾਰਾਂ ਅਠਾਰਾਂ
ਮਦਰ ਕੇਅਰ ਤੋਂ ਪ੍ਰੋਡਕਟ ਮੰਗਵਾਏ ਅੱਜ ਮੈਂ, ਕਿਉਂਕਿ ਮਦਰ ਕੇਅਰ ਦੇ ਪ੍ਰੋਡਕਟ ਬਹੁਤ ਅੱਛੇ ਹੁੰਦੇ ਆ ਬੇਬੀ ਲਈ।
ਆਹ ਦੇਖ ਲੈ, ਅਠਾਰਾਂ ਤੋਂ ਚੌਵੀ ਮੰਥ।
ਹੋਰ ਅਠਾਰਾਂ ਤੋਂ ਚੌਵੀ ਵਾਲੇ ਨੇ। ਓ ਬਈ ਗਾਇਸ, ਅੱਜ ਆਪਾਂ ਨੂੰ ਆਇਆ ਦੋ ਪਾਰਸਲ, ਠੀਕ ਹੈ। ਇੱਕ ਆਪਾਂ ਕੱਜਲ ਮੰਗਵਾਇਆ ਗਾ, ਇੱਕ ਮੰਗਵਾਇਆ ਆਪਾਂ ਮਸਕਾਰਾ। ਕਿੱਦਾਂ ਇਹ ਦੇਖਦੇ ਹਾਂ ਆਪਾਂ, ਇਹਦਾ ਰਿਵਿਊ ਕਿਵੇਂ ਦਾ ਗਾ, ਠੀਕ ਆ, ਦੇਖਦੇ ਹਾਂ ਆਪਾਂ, ਚੈੱਕ ਕਰਦੇ ਹਾਂ। ਲਓ ਵੀ ਆਪਾਂ ਮੰਗਵਾਏ ਸੀਗੇ ਅੱਜ, ਠੀਕ ਆ। ਇੱਕ ਮਸਕਾਰਾ ਮੰਗਵਾਇਆ ਸੀਗਾ ਮੈਂ ਤੇ ਇੱਕ ਮੰਗਵਾਇਆ ਸੀਗਾ ਮੈਂ ਲਾਈਨ ਆਹੋ ਕੱਜਲ, ਠੀਕ ਆ। ਕੱਜਲ ਮੈਂ ਵੀਅਰ ਵੀ ਕੀਤਾ ਗਾ, ਦੇਖ ਸਕਦੇ ਹੋ ਤੁਸੀਂ, ਪਾ ਲਿਆ ਕੱਜਲ ਮੈਂ, ਤੇ ਜਿਹੜਾ ਮਸਕਾਰਾ ਉਹ ਵੀ ਲਗਾ ਲਿਆ ਹੈਗਾ। ਬਾਕੀ ਦੇਖਦੇ ਹਾਂ ਆਪਾਂ ਕਿੰਨੇ ਕੁ ਟਾਈਮ ਤੱਕ ਸਟੇ ਰਹਿੰਦਾ ਗਾ, ਠੀਕ ਆ, ਫੈਲਦਾ ਤਾਂ ਨਹੀਂ। ਤਾਂ ਮੈਂ ਤੁਹਾਨੂੰ ਇਹਦੇ ਰਿਵਿਊ ਸਾਂਝੇ ਕਰ ਦੂੰਗੀ ਅੱਜ ਹੀ ਵੀ ਕਿੰਨੇ ਟਾਈਮ ਤੱਕ ਸਹੀ ਰਹਿੰਦਾ ਗਾ, ਫਿਰ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਤੇ ਬਾਕੀ ਤਿੰਨ ਸਾਲ ਦੀ ਇਹਦੀ ਗਾਰੰਟੀ ਹੁੰਦੀ ਹੈ, ਦੋ ਹਜ਼ਾਰ ਪੱਚੀ, ਛੱਬੀ, ਸਤਾਈ, ਅਠਾਈ ਤੱਕ, ਠੀਕ ਹੈ। ਵਧੀਆ ਪ੍ਰੋਡਕਟ ਲੱਗਿਆ ਮੈਨੂੰ, ਮੈਂ ਰਿਵਿਊ ਤਾਂ ਬਹੁਤ ਦੇਖੇ ਸੀਗੇ। ਮਿਡ ਨਾਈਟ ਰਿਨੀ ਮਿਡ ਨਾਈਟ, ਠੀਕ ਹੈ, ਤੇ ਵੋਲੀਊਮੈਕਸ ਮਸਕਾਰਾ ਰਿਨੀ ਦਾ। ਤੇ ਬਾਕੀ ਆਪਾਂ ਦੇਖਦੇ ਹਾਂ, ਪਾਰਸਲ ਆਏ ਸੀਗੇ, ਆਪਾਂ ਮੰਗਵਾ ਲਿਆ। ਚਾਰ ਸੌ ਉੱਨੀ ਰੁਪਏ ਦਾ ਹੀ ਆ ਆਇਆ ਸੀਗਾ, ਚਾਰ ਸੌ ਉੱਨੀ ਰੁਪਏ ਦੀ ਕੱਜਲ ਆਇਆ ਸੀਗਾ, ਦੋਨੇ ਚਾਰ ਸੌ ਉੱਨੀ ਉੱਨੀ ਦੇ ਆਏ ਸੀਗੇ। ਬਾਕੀ ਆਪਾਂ ਦੇਖਾਂਗੇ, ਠੀਕ ਆ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਫੀਡਬੈਕ। ਲਓ ਬਈ, ਅੱਜ ਮੌਸਮ ਬਹੁਤ ਵਧੀਆ ਹੋਇਆ ਪਿਆ ਬਾਹਰ ਤੇ ਗਗਨ ਖਾ ਰਹੀ ਆ ਪਕੌੜੇ। ਕੌਣ ਲੈ ਕੇ ਆਇਆ ਪਕੌੜੇ? ਨਾ ਪਕੌੜੇ ਕੌਣ ਕੌਣ ਲੈ ਕੇ ਆਇਆ ਪਕੌੜੇ? ਹੈ ਹੈ ਕਿਹਨੇ ਲੈ ਕੇ ਦਿੱਤੇ ਪਕੌੜੇ? ਦੱਸ ਕਿਹਨੇ ਲੈ ਕੇ ਦਿੱਤੇ ਪਕੌੜੇ?
ਦੀਦੀ ਨੇ।
ਕਿਹੜੀ ਦੀਦੀ ਨੇ?
ਜਿਹੜੇ ਬੋਲੀ ਜਾਂਦੇ।
ਬੋਲੀ ਜਾਂਦੇ। ਦੀਦੀ ਆਪਦੇ ਲਈ ਲੈ ਕੇ ਆਏ ਸੀਗੇ। ਇੱਧਰ ਦੇਖ ਲਓ ਬਈ, ਵੀਰਪਾਲ ਕੌਰ।
ਸੋਸਤੀ ਜਿਹੜੀ ਆ ਪਕੌੜੇ ਖਾ ਕੇ।
ਇਹਨੂੰ ਪਕੌੜੇ ਖਾਦੇ ਨਹੀਂ ਹਲੇ, ਸੁਸਤੀ ਕੀ ਚੜੂਗੀ ਇਹਨੂੰ? ਪਕੌੜੇ ਨਹੀਂ ਖਾਦੇ ਨੇ ਅਜੇ।
ਜੂਜੂ ਨੈਟ ਵੀ ਦੀਦੀ ਆ ਵੀ ਨਹੀਂ ਚੱਲ ਰਿਹਾ।
ਪਕੌੜੇ ਬਹੁਤ ਸਵਾਦ ਨੇ। ਨੈਟ ਇਹਦੇ ਫੋਨ ਵਾਲਾ ਨੈਟ ਲਾ ਦੋ।
ਫੋਨ ਵਾਲਾ ਵੀ ਨੀ ਚੱਲ ਰਿਹਾ ਪੀਪਾ।
ਕਿਉਂ ਨਹੀਂ ਚੱਲ ਰਿਹਾ? ਚੱਲੂਗਾ।
ਆ ਜਾਓ ਫਿਰ।
ਪੀਪਾ ਨਾ ਗਿਆ ਗਿਆਰਾਂ ਪ੍ਰੋ ਮੈਕਸ ਕਿਸੇ ਟਾਈਮ ਇਹਦੀ ਬਹੁਤ ਕੀਮਤ ਸੀ।
ਕਿਸੇ ਟਾਈਮ ਸੀ ਨਾ ਫਿਰ।
ਅੱਜ ਵੀ ਹੈਗੀ ਹੈਗੀ।
ਹਾਂ, ਮੇਰੀ ਨਜ਼ਰ ਦੇ ਵਿੱਚ, ਤੇਰੀ ਨਜ਼ਰ ਦੇ ਵਿੱਚ ਨਹੀਂ ਹੋਣੀ ਤਾਂ ਨਾ ਹੋਵੇ।
ਨਹੀਂ।
ਬਾਹਰ ਮੌਸਮ ਦੇਖ।
ਮਹਿੰਗੀਆਂ ਚੀਜ਼ਾਂ ਪਸੰਦ ਕਰ ਲੈਂਦੇ ਆ ਮਹਿੰਗੀ ਚੀਜ਼ਾਂ ਮੈਨੂੰ
ਬਾਈ ਅੱਜ ਮੈਂ ਤੁਹਾਡੇ ਨਾਲ ਇੱਕ ਅਸੀਂ ਬਹੁਤ ਹੀ ਜ਼ਰੂਰੀ ਗੱਲ ਸਾਂਝੀ ਕਰਨੀ ਹੈ, ਕਿਉਂਕਿ ਸਾਡੇ ਨਾਲ ਨਾ ਉਦਣ ਫਰਾਡ ਹੋ ਗਿਆ, ਤਾਂ ਤੁਹਾਡੇ ਨਾਲ ਵੀ ਨਾ ਹੋ ਜੇ। ਜੇ ਤੁਹਾਡੇ ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਆਨਲਾਈਨ shopping ਕਰਦੇ ਹਾਂ, ਆਰਡਰ ਕਰਦੇ ਹਾਂ ਵੀ ਆਪਾਂ ਕੀ ਮੰਗਾਇਆ। ਕਈ ਵਾਰ ਦੇਖ ਲਿਆ ਕਰੋ, ਚੈੱਕ ਕਰ ਲਿਆ ਕਰੋ ਵੀ ਇਹ ਚੀਜ਼ ਆਪਾਂ ਮੰਗਵਾਈ ਆ, ਫੇਰ ਹੀ ਆਰਡਰ ਫੜਿਆ ਕਰੋ। ਹੁਣ ਜਿਵੇਂ ਵੀਰਪਾਲ ਨੇ ਨਾ ਕੁਝ ਹੋਰ ਮੰਗਵਾਇਆ ਸੀ, ਵੀਰਪਾਲ ਨੂੰ ਇੱਕ ਦਿਨ ਚੌਵੀ ਸੌ ਦਾ ਨਾ ਆਰਡਰ ਆਇਆ, ਕਹਿੰਦੇ ਵੀ ਵੀਰਪਾਲ ਦੇ ਨਾਮ ਤੇ ਆਇਆਗਾ ਜਿਹੜਾ ਪਾਰਸਲ ਆਗਾ। ਵੀਰਪਾਲ ਕਹਿੰਦੀ ਵੀ ਕੀ ਆਇਆਗਾ? ਵੀਰਪਾਲ ਨੇ ਪਹਿਲਾਂ ਸੱਚ ਨਹੀਂ ਮੰਨਿਆ, ਫਿਰ ਵੀਰਪਾਲ ਨੇ ਚੈੱਕ ਕੀਤਾ, ਉਹਦੇ ਵਿੱਚ ਸੀ ਹਿੱਟ।
ਚੌਵੀ ਸੌ ਦੀ ਹਿੱਟ ਹਿੱਟਾਂ ਸੀਗੀਆਂ, ਐਡਾ ਡੱਬਾ ਸੀਗਾ ਮੱਛਰ ਮਾਰਨ ਵਾਲੀ, ਠੀਕ ਹੈ। ਤੇ ਇਹਨੇ ਉਦਣ ਫੜਿਆ ਨਹੀਂ, ਉਹੀ ਮੇਰੇ ਨਾਲ ਉਹੀ ਸਾਡੇ ਕੋਲ ਇੱਥੇ ਕਲਾਇੰਟ ਸੀ, ਅਸੀਂ ਸਾਰੇ ਜਾਣੇ ਬਿਜੀ ਸੀਗੇ। ਮੈਂ ਇਕੱਲਾ ਸ਼ੈਂਪੂ ਫੜ ਲਿਆ, ਐਂ ਨਹੀਂ ਦੇਖਿਆ ਵੀ ਕਿਹੜਾ ਸ਼ੈਂਪੂ ਆ, ਕੀ ਆ, ਤੇ ਨਾ ਹੀ ਮੈਂ ਉਹ ਚੀਜ਼ ਮੰਗਵਾਈ ਸੀਗੀ ਤੇ ਪੰਜ ਸੌ ਰੁਪਇਆ ਮੇਰਾ ਐਵੇਂ ਹੀ ਗਿਆ। ਤੇ ਮੇਰੇ ਨਾਲ ਉਦਣ ਬਹੁਤ ਵੱਡਾ ਇਹ ਫਰਾਡ ਹੋਇਆ, ਤੁਹਾਡੇ ਨਾਲ ਵੀ ਨਾ ਹੋ ਜੇ। ਆਪਦਾ ਦੇਖ ਕੇ ਪਾਰਸਲ ਫੜਿਆ ਕਰੋ, ਫਿਰ ਪੇਮੈਂਟ ਕਰਿਆ ਕਰੋ, ਕਿਉਂਕਿ ਕੋਈ ਵੀ ਆ ਕੇ ਤੁਹਾਨੂੰ ਕਹਿ ਸਕਦਾ ਗਾ ਵੀ ਤੁਹਾਡਾ ਪਾਰਸਲ ਆਇਆਗਾ, ਪਰ ਪਾਰਸਲ ਪਹਿਲਾਂ ਚੈੱਕ ਕਰੋ ਵੀ ਕਿਹੜੀ ਐਪ ਤੋਂ ਕੀ ਆਰਡਰ ਕੀਤਾ ਸੀ। ਜਿਹੜਾ ਪਾਰਸਲ ਉਹ ਮੈਨੂੰ ਦੇ ਗਏ, ਉਹ ਤਾਂ ਮੈਂ ਆਰਡਰ ਵੀ ਨਹੀਂ ਸੀ ਕੀਤਾ। ਤੇ ਉਹੀ ਗੱਲ ਵੀਰਪਾਲ ਨੂੰ ਵੀ ਉਦੋਂ ਉਹ ਉਹੀ ਪਾਰਸਲ ਦੇਣ ਨੂੰ ਫਿਰਦੇ ਸੀ ਜਿਹੜਾ ਵੀਰਪਾਲ ਨੇ ਆਰਡਰ ਹੀ ਨਹੀਂ ਸੀ ਕੀਤਾ ਬਈ।
ਫੜਿਆ
ਤੇ ਅੱਜ ਵੀਰਪਾਲ ਨੇ ਵੀ ਸੁਰਮਾ ਪਾਇਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵੀਰਪਾਲ ਦੇ ਕੱਜਲ ਪਾਇਆ ਤੇ ਨਿਕਲਿਆ ਵੀ ਨਹੀਂ ਜਮਾ ਵੀ। ਠੀਕ ਹੈ ਨਾ? ਮੇਰੇ ਨਾਲ ਪੰਜ ਪੰਜ ਸੌ ਰੁਪਏ ਦਾ ਫਰਾਡ ਹੋ ਗਿਆ ਮੇਰੇ ਨਾਲ। ਦਿਖਾਈ ਇਹਨੂੰ।
ਉਹਦੇ ਚ ਪਿਆ, ਮੰਗਾਇਆ ਕੁਛ ਹੋਰ ਸੀਗਾ।
ਕੁਛ ਨਹੀਂ ਮੰਗਾਇਆ, ਮੰਗਾਇਆ ਹੀ ਨਹੀਂ ਕੁਛ ਹੋਰ ਕੀ ਹੁੰਦਾ, ਮੰਗਵਾਇਆ ਹੀ ਨਹੀਂ। ਆਹ ਮੈਂ ਆਰਡਰ ਹੀ ਨਹੀਂ ਕੀਤਾ ਆਹ ਵਾਲੀ ਚੀਜ਼, ਪਤਾ ਹੀ ਨਹੀਂ।
ਹਾਂ, ਫਿਰ ਇਹ ਕਿਵੇਂ ਆ ਗਿਆ ਬਿਨਾਂ ਆਰਡਰ?
ਮੈਂ ਜਿੰਨੀਆਂ ਮੈਂ ਐਪ ਆ ਮੇਰੇ ਕੋਲ, ਜਿੰਨੀਆਂ ਐਪਸ ਨੇ, ਐਮਾਜ਼ੋਨ, ਮੀਸ਼ੋ, ਠੀਕ ਆ, ਜਿੱਥੋਂ ਵੀ ਮੈਂ ਜਿਹੜੀ ਜਿਹੜੀ ਚੀਜ਼ ਮੰਗਾਉਣੀ ਆ, ਮੈਂ ਸਾਰੀਆਂ ਚੈੱਕ ਕਰ ਲਈਆਂ ਗਗਨ, A to Z।
ਫੇਰ ਫਿਰ ਇਹ ਤਾਂ ਹਾਂ, ਉਹ ਚ ਨਿਕਲਿਆ ਆਉਂਦਾ ਹੁੰਦਾ ਗਾ।
ਆਰਡਰ ਹੀ ਨਹੀਂ ਹੈਗਾ, ਮਾਈ ਆਰਡਰ ਦੇ ਵਿੱਚੋਂ ਤਾਂ ਨਿਕਲੇ।
ਫਿਰ ਉਹ ਤਾਂ ਮੈਸੇਜ ਵੀ ਆਉਂਦਾ ਹੁੰਦਾ ਗਾ ਵੀ ਹਾਂ ਡਿਲੀਵਰੀ ਹੋ ਗਈ।
ਹਾਂ, ਇਹ ਨਹੀਂ, ਉਹ ਬਿਜੀ ਸੀ ਬਸ ਮੈਂ। ਮੈਨੂੰ ਐ ਸੀ ਵੀ ਐਮਾਜ਼ੋਨ ਵੀ ਨਾਇਕਾ ਤੋਂ ਵੀ ਸ਼ਾਇਦ ਮੈਂ ਸ਼ੈਂਪੂ ਆਰਡਰ ਕੀਤਾ ਸੀ ਵੀ ਉਹ ਨਾ ਆ ਗਿਆ ਉਹ।
ਪੰਜ ਸੌ ਪੇਮੈਂਟ ਕਰਤੀ ਇਹਦੀ।
ਕੀ ਆਇਆ?
ਸ਼ੈਂਪੂ ਮੰਗਾਇਆ।
ਸ਼ੈਂਪੂ ਪਤਾ ਕਿਹੜੇ? ਜਿਹੜਾ ਵੀਰਪਾਲ ਲਾ ਸਕਦੀ ਹੈ।
ਤੋਲੇ ਵਾਲਾ।
ਹਾਂ, ਡਾਈ ਕਰਨ ਵਾਲਾ, ਕਲਰ ਕਰਨ ਵਾਲਾ। ਵੀਰਪਾਲ ਵਰਤ ਲਈ ਯਾਰ, ਜੇ ਤੇਰੇ ਸਹੀ ਰਹੂਗਾ।
ਦੇਖ ਲੈ ਵਰਤ ਕੇ।
ਮੈਂ ਤਾਂ ਇਹ ਕਹਿਣੀ ਆ, ਹੈਗਾ ਤਾਂ ਵਧੀਆ ਹੈਗਾ, ਆਹ ਦੇਖ, ਵਧੀਆ ਕੰਪਨੀ ਆ, ਮਾੜੀ ਨਹੀਂ ਹੈਗੀ।
ਇਹ ਤਾਂ ਹੁਣ ਆਪਾਂ ਨੂੰ ਕੀ ਪਤਾ ਦੀਦੀ, ਜਿਹਦਾ ਕੋਈ ਸਾਈਡ ਇਫੈਕਟ ਹੋ ਗਿਆ ਫਿਰ ਕੀ ਕਰਾਂਗੇ?
ਦੇਖ ਲੈ, ਚ ਪੜ੍ਹ ਲਾ ਵੀ ਸਾਈਡ ਇਫੈਕਟ ਤਾਂ ਨਹੀਂ ਕੋਈ।
ਆ ਪੈਚ ਟੈਸਟ ਕਰ ਲਈ ਚੌਵੀ ਘੰਟੇ ਪਹਿਲਾਂ।
ਹਾਂ, ਮੈਂ ਤਾਂ ਕਹਿਣੀ ਆ ਟੈਸਟ ਕਰ ਲਈ ਪਹਿਲਾਂ, ਪੈਚ ਟੈਸਟ ਜਿਹੜਾ ਵੀ ਇਹ ਕਹਿੰਦੀ ਹੈ।
ਕੰਮ ਤਾਂ ਆਜੂ।
ਹਾਂ ਹੈ ਵੀਰੂ। ਲਓ ਬਈ, ਆਪਣਾ ਨਵਾਂ ਸੂਟ ਵੀ ਬਣ ਕੇ ਹੋ ਗਿਆ ਤਿਆਰ। ਮਾੜੀ ਜਿਹੀ ਝਲਕ ਦਿਖਾ ਦਿੰਨੀ ਆ, ਠੀਕ ਹੈ। ਲਾਈਟ ਲਵੈਂਡਰ ਕਲਰ ਦਾ ਸੂਟ ਹੈਗਾ ਤੇ ਜਿਹੜਾ ਆਪਾਂ ਕੱਲ ਨੂੰ ਇਹਦਾ ਕਰਾਂਗੇ ਸ਼ੂਟ, ਕੱਲ ਨੂੰ ਫੋਟੋ ਵੀਡੀਓਜ਼ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਾਂਗੇ ਪ੍ਰੋਪਰ। ਓਕੇ ਗਾਇਸ, ਤੇ ਆਹ ਵਾਲੇ ਸਾਰੇ ਸੂਟ ਵੀ ਰੈਡੀ ਹੋ ਕੇ ਆ ਗਏ ਆ। ਹੁਣ ਜਿਨ੍ਹਾਂ ਜਿਨ੍ਹਾਂ ਦੇ ਆਰਡਰ ਸੀ, ਇਹ ਸਾਰੇ ਕੰਪਲੀਟ ਕਰਕੇ ਆਪਾਂ ਭੇਜ ਦਈਏ। ਤੇ ਉਹ ਵੀ ਹੋ ਕੇ ਆ ਗਏ ਹਨਾ ਵੀਰਪਾਲ, ਬਲੈਕ ਵਾਲੇ ਵੀ। ਤੇ ਇਹ ਵਾਲੇ ਦਾ ਪਲੀਜ਼ ਆਰਡਰ ਨਾ ਦਿਓ ਸਾਨੂੰ, ਪਲੀਜ਼ ਰਿਕੁਐਸਟ ਆ, ਕਿਉਂਕਿ ਇਹ ਆਊਟ ਆਫ ਸਟਾਕ ਹੋ ਗਿਆ, ਬਲੈਕ ਸੂਟ ਵੀ ਤੇ ਇਹ ਵਾਲਾ ਸੂਟ ਵੀ। ਐਵੇਂ ਸਾਨੂੰ ਤੁਸੀਂ ਫਿਰ ਵਾਰੀ-ਵਾਰੀ ਮੈਸੇਜ ਕਰਦੇ ਹੋ, ਅਸੀਂ ਕਹਿ ਦਿੰਦੇ ਹਾਂ ਸੂਟ ਮਿਲਣਾ ਨਹੀਂ, ਫਿਰ ਤੁਸੀਂ ਦਿਲ ਟੁੱਟ ਜਾਂਦਾ ਤੁਹਾਡਾ। ਸੋ ਪਲੀਜ਼ ਗਾਇਜ਼, ਪਹਿਲਾਂ ਹੀ ਮੈਸੇਜ ਨਾ ਕਰਿਆ ਕਰੋ। ਸੂਟ ਆਪਣੇ ਸਾਰੇ ਸੇਲ ਹੋ ਗਏ। ਉਧਰ ਜੁਝਾਰ ਦੇਖੀ ਟੰਮੀ ਨਾ ਪੰਗੇ ਲਈ ਜਾਂਦਾ ਨੂੰ ਹਟਾ ਹੁਣ ਕੇ ਪਾਣੀ ਪੀਣਾ ਜੇ ਪੀਣਾ, ਹੋਰ ਪਾਣੀ ਪਾ ਕੇ ਦੇ ਦੇ ਇਹਨੂੰ।
ਪਾਣੀ ਆਉਂਦਾ ਨਹੀਂ ਹੋਣਾ। ਲੈ ਪਾਣੀ ਪਾਈਏ।
ਹੋਰ ਪਾ ਲਓ ਪਾਣੀ ਭੂਆ ਜੀ ਨੂੰ, ਪੀਓ ਭੂਆ ਜੀ ਤੋਂ। ਬੱਚਿਆਂ ਸਿੱਪਰ ਲੱਗੇ ਬੱਚਿਆਂ।
ਪਾਣੀ ਤਾਂ ਆਉਂਦਾ ਨਹੀਂ ਹੋਣਾ ਇਹ ਚ।
ਹੋਰ ਪਾ ਦੇ, ਐਂ ਪਾ ਦੇ। ਤੇ ਆਨਲਾਈਨ shopping ਤੋਂ ਯਾਦ ਆਇਆ ਵੀ ਤੁਸੀਂ ਮੈਨੂੰ ਪੁੱਛਦੇ ਸੀ ਵੀ ਜਿਹੜਾ ਮੇਰਾ ਆਹ ਵਾਲਾ ਟਰਾਊਜ਼ਰ ਆ ਨਾ, ਆਹ ਵਾਲਾ ਲੋਅਰ ਆ, ਵੀ ਇਹ ਮੈਂ ਕਿੱਥੋਂ ਬਾਈ ਕੀਤਾ ਸੀ। ਇਹ ਮੈਂ ਸਵਾਨਾ ਐਪ ਤੋਂ ਬਾਈ ਕੀਤਾ ਸੀ। ਤੁਸੀਂ ਪਹਿਲਾਂ, ਠੀਕ ਹੈ, ਸਵਾਨਾ ਐਪ ਡਾਊਨਲੋਡ ਕਰੋ, ਐਸ ਏ ਬੀ ਜਿਹੜੀ ਹੈਗੀ ਆ ਬੈਨ ਵਾਲੀ, A N A, Savana, yellow colour the logo ਜੋ ਆ ਉਹਦਾ, ਠੀਕ ਆ। ਉਹ ਡਾਊਨਲੋਡ ਕਰਕੇ ਸ਼ਾਇਦ ਮੇਰੇ ਆਹ ਵਾਲੇ ਫੋਨ ਦੇ ਵਿੱਚ ਹੋਊਗੀ। ਵੇਟ ਕਰੋ, ਮੈਂ ਆਹ ਵਾਲੇ ਫੋਨ 'ਚ ਹੀ ਦੇਖਦੀ ਹਾਂ। ਸਵਾਨਾ ਐਪ ਨਹੀਂ ਹੈ ਨਾ, ਹੈ ਨਹੀਂ ਇਹ, ਨਹੀਂ ਹੈ ਨਹੀਂ ਇਹਦੇ 'ਚ ਸਵਾਨਾ ਐਪ। ਤੇ ਉਹ ਡਾਊਨਲੋਡ ਕਰ ਲਿਓ, ਉਹਦੇ ਉੱਪਰ ਤੁਸੀਂ ਟਰਾਊਜ਼ਰ ਭਰ ਦਿਓ। ਟਰਾਊਜ਼ਰ ਦੇ ਵਿੱਚ ਜਿਹੜਾ ਇਹ ਟਰਾਊਜ਼ਰ ਆ ਜਾਊਗਾ ਤੇ ਅੱਠ ਸੌ ਨੱਬੇ ਕੁ ਰੁਪਏ ਦਾ ਮਿਲ ਜੂਗਾ। ਜਿਹਨੇ ਵੀ ਆਰਡਰ ਕਰਨਾ ਤੁਸੀਂ ਉੱਥੋਂ ਕਰ ਸਕਦੇ ਹੋ ਗਾਇਸ, ਠੀਕ ਹੈ ਜੀ। ਆਨਲਾਈਨ shopping ਮੈਂ ਸਵਾਨਾ ਐਪ ਤੋਂ ਕਰਦੀ ਹੁੰਦੀ ਆ ਮੋਸਟਲੀ। ਜਿੰਨੇ ਵੀ ਮੇਰੇ ਟਰਾਊਜ਼ਰ ਹੁੰਦੇ ਆ, ਲੋਅਰਸ ਹੁੰਦੇ ਨੇ, ਠੀਕ ਹੈ। ਲਓ ਬਾਈ ਗਾਇਸ, ਕੁਲਚਾ ਵੀ ਖਵਾਤਾ ਅੱਜ ਵੀਰਪਾਲ ਨੂੰ, ਸਾਡੇ ਤਪੇ ਦਾ ਇਹ ਸਪੈਸ਼ਲ ਕੁਲਚਾ ਗਾ, ਠੰਡਾ ਕੁਲਚਾ। ਹੁਣ ਵੀਰਪਾਲ ਸਰ ਤੁਹਾਨੂੰ ਰਿਵਿਊ ਦਊ।
ਤਪੇ ਤੁਸੀਂ?
ਹਾਂ, ਤਪੇ ਤੋਂ ਆਇਆ ਕੁਲਚਾ ਇਹ ਚੱਲ ਕੇ ਇੱਥੇ।
ਬਹੁਤ ਸਵਾਦ।
ਕਿਵੇਂ ਲੱਗਿਆ?
ਬਹੁਤ ਸਵਾਦ।
ਜਮਾ ਤਲਿਆ ਫਲਿਆ ਨਹੀਂ, ਮਟੀਰੀਅਲ ਵੀ ਸਾਰਾ ਵਧੀਆ।
ਗੁੱਡ ਹੈ।
ਅੱਜ ਸਾਡਾ ਡੇ ਸੀਗਾ ਜਿਹੜਾ ਇਹ ਖਾਣ ਪੀਣ ਦਾ ਹੀ ਸੀ। ਅਸੀਂ ਸਵੇਰ ਦੇ ਕੁਛ ਨਾ ਕੁਛ ਖਾਈ ਹੋਈ ਜਾਂਦੇ ਆ ਕਮਲਿਆਂ ਵਾਂਗੂ।
ਪਹਿਲਾਂ ਪਕੌੜੇ।
ਉਧਰ ਕੁੜੀ ਗਗਨ ਨੂੰ ਛੱਡਣ ਚਲੀ ਗਈ, ਗਗਨ ਜਾ ਰਹੀ ਹੈ। ਜੁਝਾਰ ਇੱਥੇ ਖੜਾ ਦੇਖੀ ਜਾਂਦਾ ਵੀ ਭੂਆ ਮੇਰੀ ਗਈ, ਇਹ ਐਂ ਦੇਖਦਾ ਰਹਿੰਦਾ। ਤੇ ਸੂਟ ਵੀ ਆਪਣੇ ਕਾਫੀ ਵਰਕ ਹੋ ਕੇ ਆ ਗਏ, ਦੇਖਦੇ ਹਾਂ ਆਪਾਂ, ਠੀਕ ਆ। ਲਓ ਬਈ, ਪਰਪਲ ਸੂਟ ਵੀ ਹੋ ਕੇ ਆ ਗਿਆ। ਕਿੰਨੇ ਸੋਹਣੇ ਸ਼ੇਡ ਭਰੇ ਆ ਨਾ, ਕਿੰਨੇ ਸੋਹਣੇ ਲੱਗਦੇ ਆ ਨਾ ਸ਼ੇਡ ਜੇ ਭਰੇ ਹੋਏ।
ਹੂੰ।
ਆ ਵੀ ਆਪਣੇ ਕੋਲ ਹੋ ਕੇ ਆ ਗਿਆ ਪਾਕਟ ਵਾਲਾ ਸੂਟ, ਠੀਕ ਹੈ। ਐਂਡ ਆਹ ਇਹਦੀ ਸਲਵਾਰ ਹੋ ਗਈ। ਕਲਾਇੰਟ ਨੇ ਨਾ ਕਲਰ ਚੇਂਜ ਕਰਵਾਇਆ ਸੀ, ਫੈਬਰਿਕ ਤੇ ਕਲਰ ਦੋਨੋਂ ਚੇਂਜ ਕਰਵਾਏ ਸੀ। ਆ ਤਾਂ ਸੇਮ ਹੀ ਆ, ਉਹਦੇ ਨਾਲ ਦੀ ਸਲਵਾਰ ਹੈ ਨਾ।
ਹੂੰ।
ਸ਼ਰਟ ਹਜੇ ਆਉਣੀ ਆ। ਇਹ ਵਾਲੇ ਸੂਟ ਆਪਣੇ ਰੈਡੀ ਹੋ ਕੇ ਆ ਗਏ। ਚਲੋ ਬਈ, ਇਹਨਾਂ ਨੂੰ ਹੁਣ ਆਪਾਂ ਸਟਿਚ ਕਰਵਾ ਲਈਏ, ਸਟਿਚ ਕਰਵਾ ਕੇ ਡਿਸਪੈਚ ਕਰਵਾ ਦਾਂਗੇ। ਤੇ ਅੱਜ ਜਿਹੜਾ ਆਪਣਾ ਸਾਰਾ ਕੰਮ ਆ ਉਹ ਹੋ ਗਿਆ ਫਿਨਿਸ਼। ਅੱਜ ਖਾਣ ਦੇ ਦਿਨ ਸੀ, ਖਾ ਪੀ ਲਿਆ ਸਾਰਾ। ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ ਬਾਈ, ਤਦ ਤੱਕ ਲਈ ਜੁੜੇ ਰਹੋ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪਲੀਜ਼ ਮੇਰੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ।